ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਸ ਘਰ ਦੀ ਜਗ੍ਹਾ ਢਾਈ ਵਿਸਵੇ ਹੈ ਜੀ। ਬਾਕੀ ਤੁਹਾਨੂੰ ਸਾਰਾ ਘਰ ਅੰਦਰੋਂ ਵੀ ਇੱਕ ਵਾਰ ਦਿਖਾ ਦਿੰਨੇ ਆ। ਇਹ ਦੋ ਮੰਜ਼ਿਲ ਬਣਿਆ ਹੋਇਆ ਇਹ। ਮਾਲਕਾਂ ਨੇ ਇਸ ਦੀ ਡਿਮਾਂਡ ਸਾਢੇ ਅੱਠ ਲੱਖ ਰੁਪਈਆ ਰੱਖੀ ਹੈ। ਅੰਦਰ ਵੜਦਿਆਂ ਨਾਲ ਹੀ ਇੱਕ ਪਾਸੇ ਵਾਸ਼ਰੂਮ ਬਣੇ ਹੋਏ ਹਨ ਤੇ ਮੂਹਰੇ ਓਪਨ ਏਰੀਆ ਛੱਡਿਆ ਹੋਇਆ ਹੈ। ਸਾਹਮਣੇ ਪਾਸੇ ਦੋ ਕਮਰੇ ਤੇ ਕਿਚਨ ਬਣੀ ਹੋਈ ਹੈ। ਇਹ ਘਰ ਨਵਾਂ ਹੀ ਬਣਿਆ ਹੈ ਜੀ ਹਜੇ। ਆਹ ਦੇਖੋ, ਜਿਹੜਾ ਦਰਵਾਜ਼ਾ ਬੰਦ ਪਿਆ, ਇਹ ਕਿਚਨ ਬਣੀ ਹੈ ਅੰਦਰ ਤੇ ਇਹਦੇ ਨਾਲ ਹੀ ਇੱਕ ਆਹ ਰੂਮ ਬਣਿਆ ਹੋਇਆ। ਇਹ ਵੀ ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਤੇ ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਕਮਰਾ ਦਿਖਾ ਦਿੰਨੇ ਆ। ਆਹ ਦੇਖੋ ਜੀ, ਕਮਰੇ ਸਾਰਾ ਦੋਨੋਂ ਪਲਸਤਰ ਹੋਏ ਹੋਏ ਨੇ ਤੇ ਇੱਦਾਂ ਹੀ ਕਮਰੇ ਦੋ ਉੱਪਰ ਬਣੇ ਹੋਏ ਨੇ, ਤੁਹਾਨੂੰ ਉੱਪਰੋਂ ਵੀ ਦਿਖਾ ਦਿੰਨੇ ਆ। ਲੋਹੇ ਦੀ ਪੌੜੀ ਚੜ੍ਹੀ ਹੋਈ ਹੈ ਜੀ। ਉੱਪਰਲੇ ਪਾਸੇ ਨਕਸ਼ੇ ਦੇ ਹਿਸਾਬ ਨਾਲ ਮਕਾਨ ਤਿਆਰ ਕੀਤਾ ਜੀ ਇਹਨਾਂ ਨੇ। ਬਾਕੀ ਤੁਹਾਨੂੰ ਇਹਦਾ ਐਡਰੈਸ ਵੀ ਦੱਸ ਦਿੰਨੇ ਆ, ਤੁਸੀਂ ਨੋਟ ਕਰ ਲਓ। ਮਾਲਕਾਂ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਉਹ ਵੀ ਨੋਟ ਕਰ ਲਓ। ਅਗਰ ਕੁਝ ਪੁੱਛਣਾ ਹੋਵੇ ਮਾਲਕ ਨੂੰ ਪੁੱਛ ਸਕਦੇ ਹੋ। ਐਡਰੈਸ ਵੀ ਲਿਖ ਕੇ ਸਕਰੀਨ ਤੇ ਦੇ ਦਿੱਤਾ ਹੈ, ਤੁਸੀਂ ਉਹ ਵੀ ਨੋਟ ਕਰ ਲਓ ਜੀ। ਆਹ ਦੇਖੋ ਜੀ, ਆਹ ਉੱਪਰ ਬਣਿਆ ਹੋਇਆ ਸਾਰਾ ਬਹੁਤ ਸੋਹਣਾ ਬਣਿਆ ਹੋਇਆ, ਸਾਰਾ ਪਲਸਤਰ ਹੋਇਆ ਹੋਇਆ ਜੀ। ਦਰਵਾਜ਼ੇ ਖਿੜਕੀਆਂ ਲੱਗੀਆਂ ਹੋਈਆਂ ਹਨ। ਤੁਹਾਨੂੰ ਸਾਰਾ ਏਰੀਆ ਵੀ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਸਾਰੇ ਪਾਸੇ। ਆਹ ਦੇਖੋ ਜੀ, ਸਾਰਾ ਆਬਾਦੀ ਦੇ ਵਿੱਚ ਬਣਿਆ ਹੋਇਆ ਇਹ। ਆਹ ਦੇਖੋ ਜੀ, ਇਹ ਗਲੀ ਹੈ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।